ਜੇ ਕੇ ਲਕਸ਼ਮੀ ਸੀਮਿੰਟ ਵੱਲੋਂ ਹਰੀ ਸ਼ੰਕਰ ਸਿੰਘਾਨੀਆ ਦੇ ਜਨਮ ਦਿਨ ਤੇ ਬਠਿੰਡਾ ਦੇ ਅੰਦਰ ਲਗਾਇਆ ਖੂਨਦਾਨ ਕੈਂਪ। ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਇਸ ਦਾ ਕੀਤਾ ਗਿਆ ਉਦਘਾਟਨ। ਬਠਿੰਡਾ ਦੇ ਅੰਦਰ ਜੇ ਕੇ ਲਕਸ਼ਮੀ ਸੀਮਿੰਟ ਵੱਲੋਂ ਅੱਜ ਬਠਿੰਡਾ ਵਿੱਚ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਇਸ ਕੰਪਨੀ ਦੇ ਚੇਅਰਮੈਨ ਹਰੀ ਸ਼ੰਕਰ ਸਿੰਘਾਨੀਆ ਦਾ ਜਨਮ ਦਿਨ ਵਿਸ਼ੇਸ਼ ਤੌਰ ਤੇ ਮਨਾਇਆ ਗਿਆ ਤੇ ਇਸ ਸ਼ੁਭ ਅਵਸਰ ਤੇ ਇਹਨਾਂ ਵੱਲੋਂ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਸ- ਸਹਿਯੋਗ ਦਿੱਤਾ ਗਿਆ। ਇਸ ਮੌਕੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਯੂਨਾਈਟਿਡ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵਿਜੇ ਵਿਜੇ ਭੱਟ ਅਤੇ ਉਸ ਦੇ ਨਾਲ ਨਰੇਸ਼ ਪਠਾਨੀਆ, ਵਿਸ਼ੇਸ਼ ਤੌਰ ਤੇ ਰੈੱਡ ਕਰਾਸ ਦੇ ਵਿੱਚੋਂ ਇਹਨਾਂ ਨੇ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਸ਼ਿਰਕਤ ਕੀਤੀ। ਇਹ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਦੇ ਅੰਦਰ ਜੇ ਕੇ ਲਕਸ਼ਮੀ ਸੀਮਿੰਟ ਵੱਲੋਂ ਸ਼੍ਰੀ ਹਰੀ ਸ਼ੰਕਰ ਸਿੰਘਾਨੀਆ ਦੇ ਜਨਮ ਦਿਨ ਦੇ ਉੱਤੇ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਬਠਿੰਡਾ ਸਰਕਾਰੀ ਬਲੱਡ ਬੈਂਕ ਦੀ ਟੀਮ ਵੱਲੋਂ ਇੱਥੇ ਖੂਨ ਇਕੱਤਰ ਕੀਤਾ ਗਿਆ ਅਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਦੇ ਹੋਰ ਵਲੰਟੀਅਰਾਂ ਵੱਲੋਂ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਆਪਣਾ ਯੋਗਦਾਨ ਪਾਇਆ।
ਹਾਂ ਸਰ, ਕੀ ਨਾਮ ਆ ਤੇ ਕਿਹੜੀ ਕੰਪਨੀ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ?
ਜੇਕੇ ਲਕਸ਼ਮੀ ਸੀਮੈਂਟ ਵੱਲੋਂ ਹਰ ਸਾਲ ਵੀਹ ਜੂਨ ਨੂੰ ਸ਼੍ਰੀ ਹਰੀਪਤ ਸਿੰਘਾਨੀਆ ਜੀ, ਜੋ ਚੇਅਰਮੈਨ ਸੀਗੇ ਜੇਕੇ ਲਕਸ਼ਮੀ ਸੀਮੈਂਟ ਦੇ, ਉਹਨਾਂ ਦੇ ਜਨਮ ਦਿਨ ਦੇ ਉੱਤੇ ਜੇਕੇ ਲਕਸ਼ਮੀ ਸੀਮੈਂਟ ਲਿਮਟਿਡ ਪੂਰੇ ਇੰਡੀਆ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਖੂਨਦਾਨ ਦਾ ਆਯੋਜਨ ਕਰਦੀ ਹੈ। ਦੇਸ਼ ਦੇ ਜਿੱਥੇ ਜਿੱਥੇ ਜੇਕੇ ਲਕਸ਼ਮੀ ਸੀਮੈਂਟ ਦੇ ਦਫ਼ਤਰ ਨੇ, ਜਿੱਥੇ ਜਿੱਥੇ ਇਹ ਆਪਣਾ ਬਿਜ਼ਨਸ ਕਰਦੀ ਹੈ, ਉੱਥੇ ਉੱਥੇ ਆਪਾਂ ਖੂਨਦਾਨ ਦਾ ਆਯੋਜਨ ਕਰਦੇ ਹਾਂ। ਜਿਵੇਂ ਅਸੀਂ ਜਾਣਦੇ ਹਾਂ, ਖੂਨਦਾਨ ਮਹਾਦਾਨ। ਇੱਕ ਬੋਤਲ ਜੇ ਆਪਾਂ ਖੂਨ ਦੀ ਦਾਨ ਕਰਦੇ ਹਾਂ, ਉਹ ਤਿੰਨ ਜ਼ਿੰਦਗੀਆਂ ਬਚਾਉਂਦੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਆਪਾਂ ਬਠਿੰਡਾ ਦੇ ਵਿੱਚ ਸਾਡੇ ਜੇਕੇ ਲਕਸ਼ਮੀ ਸੀਮੈਂਟ ਲਿਮਟਿਡ ਰੀਜਨਲ ਆਫਿਸ ਦੇ ਵਿੱਚ ਇੱਕ ਇਹ ਆਯੋਜਨ ਕੀਤਾ ਤੇ ਸਾਨੂੰ ਬਹੁਤ ਸਹਿਯੋਗ ਦਿੱਤਾ United welfare society, red cross society ਨੇ। ਉਹਨਾਂ ਦੀ ਮਦਦ ਦੇ ਨਾਲ ਆਪਾਂ ਇਹ ਪੂਰਾ ਆਯੋਜਨ ਕਰ ਪਾਏ ਤੇ ਬਹੁਤ ਅੱਛਾ ਹੁੰਗਾਰਾ ਮਿਲਿਆ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਇਹ ਕਰ ਰਹੇ ਹਾਂ।
ਕਿੰਨੇ ਕੁ ਯੂਨਿਟ ਦੇਣ ਦੇ ਸੰਭਾਵਨਾ ਹੈ?
ਸਾਨੂੰ ਜੋ ਲੱਗ ਰਿਹਾ ਨੇ, ਪੰਜਾਹ ਤੋਂ ਉੱਪਰ ਯੂਨਿਟ ਇਹਦੇ ਵਿੱਚ ਅਹ, ਮਤਲਬ ਡੋਨੇਟ ਹੋ ਜਾਣਗੇ।
ਅਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਕਈ ਵਾਰੀ ਲੋਕ ਡਰਦੇ ਨੇ ਬਲੱਡ ਦੇਣ ਤੋਂ, ਉਹਨਾਂ ਨੂੰ ਲੱਗਦਾ ਵੀ ਸਰੀਰ 'ਚ ਕਮਜ਼ੋਰੀ ਨਾ ਆ ਜਾਵੇ।
ਨਹੀਂ, ਦੇਖੋ, ਇਹਦੇ ਵਿੱਚ ਮੈਡੀਕਲ ਰਿਸਰਚ ਵੀ ਹੋਈ ਹੈ, ਜਿਹੜਾ ਬਲੱਡ ਡੋਨੇਸ਼ਨ ਨਾਲ ਹੈਲਥ ਦੇ ਬੈਨੀਫਿਟਸ ਵੀ ਨੇ। ਠੀਕ ਹੈ, ਇੱਕ ਦੋ ਘੰਟੇ ਤੁਹਾਨੂੰ ਥੋੜੀ ਰੈਸਟ ਦੀ ਲੋੜ ਹੈ, ਲੇਕਿਨ ਜਿਵੇਂ ਤੁਸੀਂ ਰਿਸਰਚ ਦੇਖੋ, ਉਹਦੇ ਵਿੱਚ ਕੁਝ ਕਾਰਡੀਓ ਦੇ ਹੈਲਥ ਬੈਨੀਫਿਟ ਨੇ, ਕਿਉਂਕਿ ਜਿਹੜਾ ਕਈ ਵਾਰ ਕੀ ਹੁੰਦਾ, ਬਲੱਡ ਜੇ ਆਪਾਂ ਨਹੀਂ ਡੋਨੇਟ ਕਰਦੇ, ਉਹਦਾ ਆਇਰਨ ਕੰਟੈਂਟ ਵੱਧ ਜਾਂਦਾ ਜਾਂ ਉਹਦੀ ਜਿਹੜੀ ਥਿਕਨੈਸ ਵੱਧਦੀ ਹੈ। ਜੇ ਆਪਾਂ ਡੋਨੇਟ ਕਰਦੇ ਹਾਂ ਤੇ ਉਹਦੇ ਹੈਲਥ ਦੇ ਬੈਨੀਫਿਟ ਵੀ ਨੇ। ਇਹ ਚੀਜ਼ ਹੈ।
ਅਹ ਕੁਝ ਲੋਕ ਆ ਜਿਹੜੇ ਲੜਾਈਆਂ ਝਗੜੇ ਕਰਕੇ ਖੂਨ ਡੋਲਦੇ ਹੈਗੇ।
ਜੀ ਸਰ।
ਤੇ ਇੱਕ ਪਾਸੇ ਇੱਧਰ ਆਪਾਂ ਜੇ ਜ਼ਿੰਦਗੀਆਂ ਬਚਾਉਣ ਵਾਸਤੇ ਆਏ, ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਜੀ। ਦੇਖੋ, ਜਿਹੜੀ ਸਭ ਤੋਂ ਅ, ਜਿਹੜਾ ਇੱਕ ਇਹ ਮਹਾਵਾਕ ਹੈ, ਗੁਰਬਾਣੀ ਚ ਵੀ ਹੈ, ਨਰ ਨਰਾਇਣ ਦਾ ਰੂਪ ਹੈ। ਤੇ ਜੇ ਇਨਸਾਨੀਅਤ ਦੇ ਨਾਂ ਤੇ ਉੱਤੇ, ਕਿਉਂਕਿ ਜਿਹੜਾ ਸਰ ਬਲੱਡ ਹੈ ਨਾ ਜੀ, ਇਹਦਾ ਕੋਈ ਸਬਸਟੀਟਿਊਟ ਨਹੀਂ ਹੈ। ਤੁਸੀਂ ਬਾਕੀ ਚੀਜ਼ ਨੂੰ ਪੈਦਾ ਕਰ ਸਕਦੇ ਹੋ, ਇਹ ਪਰਮਾਤਮਾ ਦਾ ਅਜੇ ਤੱਕ ਇਹਦਾ ਕੋਈ ਸਬਸਟੀਟਿਊਟ ਨਹੀਂ ਬਣਿਆ। ਇਨਸਾਨ ਨਹੀਂ ਬਣਾ ਸਕਦਾ ਬਲੱਡ ਨੂੰ। ਇਨਸਾਨ ਆਪਾਂ ਇੱਕ ਆਪਣਾ ਬਲੱਡ ਨੂੰ ਦਾਨ ਕਰਕੇ, ਡੋਨੇਟ ਕਰਕੇ ਆਪਾਂ ਦੂਜੇ ਦੀ ਜ਼ਿੰਦਗੀ ਬਚਾ ਸਕਦੇ ਹਾਂ। ਜੀ ਸਰ।
ਹਾਂ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਪ ਲਾਇਆ?
ਅ, ਜੀ ਮੇਰਾ ਨਾਮ ਨਰੇਸ਼ ਪਠਾਣੀ ਹੈ ਤੇ ਮੈਂ ਰੈੱਡ ਕਰਾਸ ਸੁਸਾਇਟੀ ਦੇ ਵਿੱਚ ਬਤੌਰ ਫਸਟ ਏਡ ਟ੍ਰੇਨਰ ਕੰਮ ਕਰ ਰਿਹਾ। ਤੇ ਅੱਜ ਅਸੀਂ ਇੱਥੇ ਅ, ਗਣੇਸ਼ਾ ਬਸਤੀ ਦੇ ਵਿੱਚ ਜਿਹੜਾ ਜੇਕੇ ਲਕਸ਼ਮੀ ਸੀਮੈਂਟ ਦੇ ਜਿਹੜੇ ਫਾਊਂਡਰ ਹੋਏ ਨੇ ਲੇਟ ਸ਼੍ਰੀ ਹਰੀ ਸ਼ੰਕਰ ਸਿੰਘਾਨੀਆ ਜੀ, ਉਹਨਾਂ ਦੇ ਬਾਨਵੇਂ ਜਨਮ ਦਿਨ ਦੇ ਉੱਤੇ ਅੱਜ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਹੈ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਤੇ ਇਸ ਖੂਨਦਾਨ ਕੈਂਪ ਦਾ ਜਿਹੜਾ ਉਦਘਾਟਨ ਹੈ, ਉਹ ਸਾਡੇ ਅ, ਬਠਿੰਡਾ ਸ਼ਹਿਰੀ ਦੇ ਵਿਧਾਇਕ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਰੂਪ ਸਿੰਘ ਗਿੱਲ ਜੀ ਕਰਕੇ ਗਏ ਨੇ ਸੁਬਾਹ, ਤੇ ਹੁਣ ਤੱਕ ਜਿਹੜੇ ਨੇ ਵੀਹ ਪੱਚੀ ਦੇ ਕਰੀਬ ਡੋਨਰ ਜਿਹੜੇ ਨੇ ਉਹ ਖੂਨਦਾਨ ਕਰ ਚੁੱਕੇ ਨੇ। ਅ, ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਵਰਲਡ ਬਲੱਡ ਡੋਨਰਸ ਡੇ ਹੈ ਚੌਦਾਂ ਜੂਨ, ਜਿਹੜਾ ਕਿ ਦੁਨੀਆ ਭਰ ਦੇ ਵਿੱਚ ਮਨਾਇਆ ਜਾਂਦਾ ਹੈ, ਅ, ਖੂਨਦਾਨੀਆਂ ਨੂੰ ਸਤਿਕਾਰ ਦੇਣ ਵਜੋਂ ਜਿਹੜਾ ਇਹ ਦਿਵਸ ਮਨਾਇਆ ਜਾਂਦਾ ਹੈ, ਉਸ ਦੀ ਕੜੀ ਦੇ ਤਹਿਤ ਹੀ ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਦੀ ਜਿਹੜੀ ਐਕਟੀਵਿਟੀਜ਼ ਕੀਤੀ ਗਈ ਹੈ, ਉਹ ਅੱਜ ਜੇਕੇ ਲਕਸ਼ਮੀ ਸੀਮੈਂਟ ਵੱਲੋਂ ਕੀਤੀ ਗਈ ਹੈ। ਜੇਕੇ ਲਕਸ਼ਮੀ ਸੀਮੈਂਟ ਜਿਹੜਾ ਹੈ ਆਪਣੀ ਕਮਿਊਨਿਟੀ ਦੇ ਵਿੱਚ, ਅ, ਭਾਈਚਾਰੇ ਦੇ ਵਿੱਚ ਖੂਨਦਾਨ ਕੈਂਪ ਜਿਹੜਾ ਲਗਾਉਣ ਦੇ ਵਿੱਚ ਅ, ਮੋਹਰੀ ਰੋਲ ਅਦਾ ਕਰ ਰਿਹਾ ਹੈ। ਤੇ ਜਿੱਥੇ ਜੇਕੇ ਲਕਸ਼ਮੀ ਸੀਮੈਂਟ ਵੱਲੋਂ ਖੂਨਦਾਨ ਕੈਂਪ ਲਾਏ ਜਾਂਦੇ ਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਨੇ ਵੀ ਇਲਾਕੇ ਦੇ ਲੋਕਾਂ ਦੇ ਖੂਨਦਾਨ ਪ੍ਰਤੀ ਜਿਹੜਾ ਡਰ ਨੂੰ ਦੂਰ ਕੀਤਾ ਹੈ ਤੇ ਮੈਕਸਿਮਮ ਕੰਟਰੀਬਿਊਸ਼ਨ ਜਿਹੜੀ ਹੈ ਉਹ ਯੂਨਾਈਟਿਡ ਵੈਲਫੇਅਰ ਸੁਸਾਇਟੀ ਦੀ ਰਹਿੰਦੀ ਹੈਗੀ। ਤੇ ਅ, ਅੱਜ ਰੈੱਡ ਕਰਾਸ ਸੁਸਾਇਟੀ ਵੱਲੋਂ ਅ, ਮੈਂ ਇੱਥੇ ਅ, ਖੂਨਦਾਨੀਆਂ ਨੂੰ ਉਤਸ਼ਾਹਤ ਕਰਨ ਵਾਸਤੇ ਜਿਹੜਾ ਹੈ ਮੈਂ ਸ਼ਾਮਲ ਹੋਇਆ ਤੇ ਇਹ ਮੂਵਮੈਂਟ ਜਿਹੜੀ ਹੈ ਅ, ਖੂਨਦਾਨ ਦੀ, ਇਹ ਲੱਖਾਂ ਜ਼ਿੰਦਗੀਆਂ ਬਚਾਉਣ ਦੇ ਵਿੱਚ ਮਦਦਗਾਰ ਸਾਬਿਤ ਹੋ ਰਹੀ ਹੈ।
ਕੁਝ ਲੋਕ ਡਰਦੇ ਰਹਿੰਦੇ ਆ ਵੀ ਖੂਨਦਾਨ ਦੇ ਤੋਂ ਵੀ ਕਦੇ ਖੂਨ ਦੀ ਕਮੀ ਨਾ ਆਵੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਅ, ਨਹੀਂ, ਬਿਲਕੁਲ ਵੀ ਨਹੀਂ ਜੀ। ਇਹ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਇਹ ਮੂਵਮੈਂਟ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਮੈਂ ਉੱਨੀ ਸੌ ਤਿਰਾਸੀ ਤੋਂ ਇਸ ਮੂਵਮੈਂਟ ਨਾਲ ਜੁੜਿਆ ਹੋਇਆ ਹੈਗਾ, ਤੇ ਜਿਸ ਤਰ੍ਹਾਂ ਕਿ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਅ, ਅੱਜ ਉਹਨਾਂ ਉੱਘੇ ਖੂਨਦਾਨੀਆਂ ਦਾ ਸਨਮਾਨ ਕੀਤਾ ਗਿਆ ਹੈ ਮੀਟਿੰਗ ਹਾਲ ਦੇ ਵਿੱਚ, ਜਿਨ੍ਹਾਂ ਨੇ ਸੌ ਤੋਂ ਵੱਧ ਵਾਰ ਖੂਨਦਾਨ ਕੀਤਾ ਹੈ। ਤੇ ਉਹਨਾਂ ਲੋਕਾਂ ਦਾ ਵੀ ਇਹ ਕਹਿਣਾ ਕਿ ਅਸੀਂ ਜੇਕਰ ਅਸੀਂ ਇੱਕ ਸੌ ਪੱਚੀ ਵਾਰ ਵੀ ਖੂਨਦਾਨ ਕਰ ਚੁੱਕੇ ਹਾਂ ਤੇ ਸਾਨੂੰ ਜਿਹੜਾ ਹੈ ਕੋਈ ਕਿਸੇ ਕਿਸਮ ਦੀ ਸਰੀਰਕ ਤੌਰ ਤੇ ਕਮਜ਼ੋਰੀ ਮਹਿਸੂਸ ਨਹੀਂ ਹੋਈ। ਜੇ ਖੂਨਦਾਨ ਕਰਨ ਨਾਲ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੋਵੇ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਡਾਕਟਰ ਜਿਹੜੇ ਨੇ ਅ, ਉਹ ਸਾਡੇ ਹਿੱਤ ਵਾਸਤੇ ਕੰਮ ਕਰਦੇ ਨੇ, ਉਹ ਕਦੇ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕਦੇ, ਅ, ਕਿਉਂਕਿ ਖੂਨ ਜਿਹੜਾ ਹੈ, ਕੋਈ ਵੀ ਵਿਅਕਤੀ ਅਠਾਰਾਂ ਸਾਲ ਉਸ ਦੀ ਘੱਟੋ ਘੱਟ ਉਮਰ ਹੋਣੀ ਚਾਹੀਦੀ ਹੈ, ਪੈਂਹਠ ਸਾਲ ਤੱਕ ਜੇਕਰ ਉਹ ਤੰਦਰੁਸਤ ਹੈ ਤਾਂ ਹਰ ਤਿੰਨ ਮਹੀਨਿਆਂ ਬਾਅਦ ਉਹ ਖੂਨਦਾਨ ਕਰ ਸਕਦਾ ਹੈ। ਬਾਕੀ ਮੋਰ ਓਵਰ ਖੂਨਦਾਨ ਕਰਨ ਤੋਂ ਪਹਿਲਾਂ ਅ, ਉਸ ਤੋਂ ਜਿਹੜੇ ਨੇ ਕੁਝ ਸਵਾਲ ਜਿਹੜੇ ਨੇ ਪੁੱਛੇ ਜਾਂਦੇ ਨੇ ਬਲੱਡ ਬੈਂਕ ਟੀਮ ਵੱਲੋਂ। ਪ੍ਰੋਪਰ ਉਹਨਾਂ ਦੇ ਜਿਹੜੇ ਕੁਝ ਐਚਬੀ ਵਗੈਰਾ ਜਿਹੜਾ ਹੈ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਹੀ ਜਿਹੜਾ ਇੱਕ ਖੂਨਦਾਨੀ ਨੂੰ ਤਿਆਰ ਕੀਤਾ ਜਾਂਦਾ ਹੈ।
ਇੱਕ ਇਹ ਹੈਗਾ ਵੀ ਫ੍ਰੀ ਚ ਸਾਰੇ ਟੈਸਟ ਵੀ ਹੋ ਜਾਂਦੇ ਹੈਗੇ ਜੀ?
ਬਿਲਕੁਲ ਜੀ, ਇਸ ਦੇ ਵਿੱਚ ਸਾਨੂੰ ਵੱਡਾ ਫਾਇਦਾ ਸਾਨੂੰ ਇਹ ਹੈ ਕਿ ਜਦੋਂ ਕੋਈ ਬੰਦਾ ਰੈਗੂਲਰ ਖੂਨਦਾਨ ਕਰਦਾ ਰਹਿੰਦਾ ਹੈ, ਤਾਂ ਉਸ ਦੇ ਪੰਜ ਜਿਹੜੇ ਮੈਂਡੇਟਰੀ ਟੈਸਟ ਹੁੰਦੇ ਨੇ, ਬਲੱਡ ਬੈਂਕ ਵੱਲੋਂ ਕੀਤੇ ਜਾਂਦੇ ਨੇ, ਤੇ ਜੇ ਕਿਤੇ ਕੋਈ ਇਸ ਤਰ੍ਹਾਂ ਦਾ ਕੋਈ ਉਹਨਾਂ ਦੇ ਵਿੱਚ ਆਉਂਦਾ ਹੈ, ਤਾਂ ਉਸ ਨੂੰ ਡੋਨਰਸ ਨੂੰ ਪਹਿਲਾਂ ਜਿਹੜਾ ਆਗਾਹ ਕਰ ਦਿੱਤਾ ਜਾਂਦਾ ਹੈ, ਤਾਂ ਫਿਰ ਉਹ ਪ੍ਰੋਪਰ ਆਪਣਾ ਉਸ ਇਨੀਸ਼ੀਅਲ ਸਟੇਜ ਉੱਤੇ ਇਲਾਜ ਵੀ ਸ਼ੁਰੂ ਕਰਵਾ ਸਕਦਾ ਹੈ। ਲੇਕਿਨ ਇਸ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ। ਅਹ ਜੇ ਕੋਈ ਬੰਦੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਤਾਂ ਉਸ ਨੂੰ ਇਨਫੋਰਮ ਵੀ ਜ਼ਰੂਰ ਕੀਤਾ ਜਾਂਦਾ ਹੈ, ਤੇ ਸਾਨੂੰ ਵੱਧ ਚੜ੍ਹ ਕੇ ਖੂਨਦਾਨ ਕਰਨਾ ਚਾਹੀਦਾ ਹੈ। ਧੰਨਵਾਦ।